ਲੱਖ ਲੱਖ ਸ਼ੁਕਰ ਉਸ ਪਰਮਾਤਮਾ ਦਾ ਕਿ ਉਹ ਗੋਲੀ ਲੱਗਦਿਆਂ ਲੱਗਦਿਆਂ ਬਚੀ। ਕਿ ਜਿਨ੍ਹਾਂ ਨੇ ਇਹ ਹਰਕਤ ਕੀਤੀ, ਕੀ ਉਹ ਇਸ ਗੁਰੂ ਘਰ ਤੋਂ ਉੱਚੇ ਨੇ? ਕੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਚੇ ਨੇ? ਜਦ ਉਸ ਜਗ੍ਹਾ ਤੇ ਉਹਨਾਂ ਨੂੰ ਸ- ਸਜ਼ਾ ਦਾ ਜੋ ਐਲਾਨ ਕੀਤਾ ਗਿਆ, ਜੋ ਸਜ਼ਾ ਲਾਈ ਗਈ, ਜੋ ਹੁਕਮ ਲਾਏ ਗਏ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹਨਾਂ ਉਹ ਆਪਣੀ ਸਜ਼ਾ ਪੂਰੀ ਕਰ ਰਹੇ ਨੇ ਜੋ ਹ- ਹੁਕਮ ਲੱਗੇ ਹੋਏ ਨੇ। ਤੇ ਜਿਨ੍ਹਾਂ ਨੇ ਵੀ ਇਹ ਗ- ਹਰਕਤ ਕੀਤੀ ਹੈ, ਉਹਦੇ ਪਿੱਛੇ ਕੁਛ ਨਾ ਕੁਛ ਸਾਜ਼ਿਸ਼ ਹੈ। ਸਿਰਫ ਇੱਕ ਬੰਦੇ ਨੂੰ ਹੀ ਟਾਰਗੇਟ ਕਰਕੇ, ਇੱਕ ਜਣੇ ਨੂੰ ਹੀ ਕਰਕੇ ਅਸੀਂ ਆਪਣੇ ਪੰਜਾਬ ਲਈ ਖਤਰਾ ਪੈਦਾ ਕਰ ਰਹੇ ਹਾਂ। ਅੱਜ ਜੋ ਅਸੀਂ ਕਰ ਰਹੇ ਹਾਂ, ਇਹ ਪੰਜਾਬੀਆਂ ਨੂੰ ਸਮਝਣਾ ਪਏਗਾ। ਕੱਲਾ ਇੱਕ ਇਨਸਾਨ ਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੋ ਰਿਹਾ। ਇੱਥੇ ਹਰ ਇੱਕ ਸਿੱਖ ਦਾ ਫਰਜ਼ ਹੈ ਅੱਜ ਧਰਮ ਦਾ ਪ੍ਰਚਾਰ ਕਰੋ ਆਪਦੇ ਬੱਚਿਆਂ ਨੂੰ। ਅਸੀਂ ਦੇਖੋ, ਸਾਡੇ ਬੱਚਿਆਂ ਨੇ ਕੇਸ ਕਤਲ ਕਰਾਏ, ਕਈ ਬੱਚੇ ਇਦਾਂ ਦੇ ਨੇ। ਅਸੀਂ ਕਿੰਨਾ ਕੁ ਧਰਮ ਪ੍ਰਚਾਰ ਆਪਦੇ ਘਰਾਂ ਚੋਂ ਕਰ ਰਹੇ ਹਾਂ? ਇੱਕ ਪਾਰਟੀ ਦਾ ਨਹੀਂ ਇਕੱਲੀ ਜ਼ਿੰਮੇਵਾਰੀ ਬਣਦੀ। ਠੀਕ ਹੈ, ਜਦ ਪਾਰਟੀ ਸਰਕਾਰ 'ਚ ਸੀ, ਪੰਜਾਬ ਨੂੰ ਜਿਹੜੀਆਂ ਦੇਣਾ ਦਿੱਤੀਆਂ ਉਹਨਾਂ ਦਾ ਵੀ ਖਿਆਲ ਕਰਨਾ ਚਾਹੀਦਾ ਸਾਨੂੰ, ਉਹ ਵੀ ਹ- ਰੱਖਣਾ ਚਾਹੀਦਾ। ਬਾਕੀ ਜੇ ਇੱਕ ਇੱਕ ਇਨਸਾਨ ਚਾਰ ਵਾਰੀ, ਪੰਜ ਵਾਰੀ ਮਾਫੀ ਮੰਗ ਚੁੱਕੇ ਨੇ, ਕਬੂਲ ਕਰ ਚੁੱਕੇ ਨੇ ਕਿ ਵੀ ਮੈਂ ਸਾਰੀ ਪਾਰਟੀ ਦੀਆਂ ਜੋ ਗਲਤੀਆਂ ਆਪਦੀ ਝੋਲੀ ਪਾਉਂਦਾ ਵਾਂ, ਤੇ ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਮਾਫ ਕਰਨਾ ਚਾਹੀਦਾ। ਜੇ ਅਸੀਂ ਜਿਨ੍ਹਾਂ ਨੇ ਕਤਲੇਆਮ ਕੀਤੇ ਸਿੱਖਾਂ ਦੇ ਚੁਰਾਸੀ ਦੇ ਵਿੱਚ, ਉਹਨਾਂ ਨੂੰ ਮੰਤਰੀ ਤੇ ਸੰਤਰੀ ਬਣਾ ਕੇ ਅੱਜ ਵੀ ਉਹਨਾਂ ਦੇ ਝੰਡੇ ਚੱਕੇ ਜਾਂਦੇ ਨੇ। ਐਡਾ ਵੱਡਾ ਦਿਲ ਹੈ ਪੰਜਾਬੀਆਂ ਦਾ, ਤੇ ਕੀ ਗੱਲ ਹੈ ਜਿਨ੍ਹਾਂ ਨੇ ਪੰਜਾਬ ਦੀ ਪੱਚੀ ਸਾਲ ਸੇਵਾ ਕੀਤੀ, ਕਿ ਉਹਨਾਂ ਨੂੰ ਇੱਕ ਵਾਰੀ ਮਾਫੀ ਦਾ ਵੀ ਅ, ਹੱਕਦਾਰ ਨਹੀਂ ਹੈਗੇ? ਪੰਜਾਬ ਦੇ ਲੋਕਾਂ ਨੂੰ ਸਮਝਣੀ ਪੈਣੀ ਹੈ ਗੱਲ।
Sukhbir Badal ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਉਹ ਭੁਗਤ ਰਹੇ ਸਨ। ਇਸ ਦੌਰਾਨ ਜਦੋਂ ਉਹ ਡਿਊਟੀ ਤੇ ਸੇਵਾ ਕਰ ਰਹੇ ਸਨ ਤਾਂ ਇੱਕ ਸਿੱਖ ਆਗੂ ਜੋ ਕਿ ਨਰੈਣ ਸਿੰਘ ਚੌੜਾ ਉਹਨਾਂ ਤੇ ਗੋਲੀ ਨਾਲ ਹਮਲਾ ਕਰਦਾ ਹੈ। ਫਿਲਹਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਜਿਹੜਾ ਕਿ ਮਾਹੌਲ ਤਣਾਅਪੂਰਨ ਪੈਦਾ ਹੋ ਗਿਆ। ਪਰ ਇਸ ਦੇ ਵਿੱਚ ਇਹ ਵੀ ਦੇਖਣਾ ਹੋਵੇਗਾ ਕਿ ਜਿਵੇਂ ਕਿ ਬੀਤੇ ਦਿਨੀ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ Sukhbir Badal ਨੂੰ ਵੀਆਈਪੀ ਟ੍ਰੀਟਮੈਂਟ ਕਿਉਂ ਦਿੱਤਾ ਜਾ ਰਿਹਾ ਹੈ। ਇੱਕ ਪਾਸੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਤੇ ਉਪ ਮੁੱਖ ਮੰਤਰੀ ਪੰਜਾਬ ਵੀ ਰਹੇ ਨੇ, ਜਿਸ ਦੇ ਕਰਕੇ ਉਹਨਾਂ ਨੂੰ ਸਿਕਿਉਰਿਟੀ ਦੇਣਾ ਵਾਜਬ ਸੀ, ਪਰ ਲੋਕ ਕਹਿ ਰਹੇ ਸੀ ਕਿ ਉਹਨਾਂ ਨੂੰ ਵੀਆਈਪੀ ਕਿਉਂ ਦਿੱਤਾ ਜਾ ਰਿਹਾ। ਪਰ ਜੇ ਅੱਜ ਵੀਆਈਪੀ ਸੁਰੱਖਿਆ ਨਾ ਹੁੰਦੀ ਤਾਂ ਕੁਝ ਵੀ ਹੋ ਸਕਦਾ ਸੀ। ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਮੈਡਮ ਜਸਵਿੰਦਰ ਕੌਰ ਸੋਹਲ ਜੀ, ਉਹਨਾਂ ਨਾਲ ਗੱਲਬਾਤ। ਕਿਵੇਂ ਦੇਖਦੇ ਹੋ ਜਿਵੇਂ ਅੱਜ Sukhbir Badal ਤੇ ਹਮਲਾ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜੋ ਅੱਜ ਉਹਨਾਂ ਤੇ ਹਮਲਾ ਹੋਇਆ ਹੈ, ਬਹੁਤ ਹੀ ਨਿੰਦਨੀय ਹੈ। ਮੈਨੂੰ ਲੱਗਦਾ ਹੈ ਕਿ ਗੁਰੂ ਘਰ ਤੋਂ ਕੋਈ ਉੱਚਾ ਨਹੀਂ ਹੈ। ਜਿਨ੍ਹਾਂ ਨੇ ਵੀ ਇਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਬੇਹੱਦ ਹੀ ਸ਼ਰਮਨਾਕ ਤੇ ਅਫਸੋਸ ਦੀ ਗੱਲ ਆ। ਜਦ ਕਿ ਜਿਹੜਾ ਇਨਸਾਨ ਗੁਰੂ ਘਰ ਤੇ ਖੜ੍ਹ ਕੇ ਆਪਦੇ ਕੋਈ ਵੀ ਗੁਨਾਹ ਕਬੂਲ ਕਰਦਾ ਹੈ, ਮੇਰੇ ਖਿਆਲ ਨਾਲ ਉਸ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੁੰਦੀ। ਪ੍ਰਧਾਨ ਸਾਹਿਬ ਵੱਲੋਂ ਗੁਰੂ ਘਰ ਖੜ੍ਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਸਾਹਿਬ ਜੀ ਦੇ ਸਾਹਮਣੇ ਉਹਨਾਂ ਦੀ ਹਜ਼ੂਰੀ ਵਿੱਚ ਆਪਣੀਆਂ ਗਲਤੀਆਂ ਨੂੰ ਕਬੂਲ ਕੀਤਾ ਗਿਆ। ਜੋ ਪਾਰਟੀ ਦੀਆਂ ਗਲਤੀਆਂ ਸੀ, ਐਜ਼ ਏ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੇ ਆਪਦੀ ਝੋਲੀ 'ਚ ਪਾਈਆਂ। ਜੋ ਅੱਜ ਜੋ ਇਹ ਇਨਸੀਡੈਂਟ ਹੋਇਆ, ਇਹ ਬੇਹੱਦ ਨਿੰਦਨੀय ਹੈ। ਇਸ ਦੇ ਪਿੱਛੇ ਕਿਹਦਾ ਹੱਥ ਹੈ ਤੇ ਅਗਾਂਹ ਹੁਣ ਏਜੰਸੀਆਂ ਇਸ ਚੀਜ਼ ਦੀ ਸੀਬੀਆਈ ਜੋ ਹੈ ਉਹਨਾਂ ਦੀ ਤਹਿਕੀਕਾਤ ਕਰੇ। ਅਸੀਂ ਇਸ ਇਸ ਚੀਜ਼ ਦੀ ਮੰਗ ਦੀ ਅ, ਅਪੀਲ ਕਰਦੇ ਹਾਂ, ਕਿਉਂਕਿ ਅ, ਦੇਖੋ, ਜੋ ਵੀ ਇਹ ਅ, ਹੋ ਰਿਹਾ ਹੈ, ਇਸ ਦੇ ਪਿੱਛੇ ਕੋਈ ਨਾ ਕੋਈ ਵੱਡੀ ਇੱਕ ਸਾਜ਼ਿਸ਼ ਹੈ। ਜੇ ਅੱਜ ਸਿਕਿਉਰਿਟੀ ਦੀ ਗੱਲ ਕਰੀਏ, ਕਿਉਂਕਿ ਅਸੀਂ ਲਗਾਤਾਰ ਦੇਖ ਰਹੇ ਸੀ, ਬਹੁਤ ਲੋਕ ਇੱਦਾਂ ਦੇ ਵੀ ਸੀ ਜਿਹੜੇ ਸੋਸ਼ਲ ਮੀਡੀਆ ਤੇ ਕਿ ਇਸ ਜੋ ਸਜ਼ਾ ਦੇ ਲਈ ਵੀ ਸੰਤੁਸ਼ਟ ਨਹੀਂ ਸਨ ਔਰ ਬੇਹੱਦ ਮਜ਼ਾਕ ਬਣਾਇਆ ਜਾ ਰਿਹਾ ਸੀ ਇਹਨਾਂ ਗੱਲਾਂ ਨੂੰ ਵੀ ਲੈ ਕੇ, ਜੋ ਕਿ ਬੜੇ ਅਫਸੋਸ ਦੀ ਗੱਲ ਆ। ਕਿਉਂਕਿ ਅਸੀਂ ਦੇਖਿਆ ਕਿ ਪਿਛਲੇ ਅ, ਸਮੇਂ ਦੀ ਜੇ ਗੱਲ ਕਰ ਲਈਏ, ਚਲੋ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗੀ, ਸੰਨ ਚੁਰਾਸੀ ਦੀ ਗੱਲ ਕਰ ਲਈਏ, ਨਸਲਕੁਸ਼ੀ ਹੋਈ, ਹਜ਼ਾਰਾਂ ਸਿੱਖਾਂ ਦੇ ਕਤਲੇਆਮ ਹੋਏ, ਬਹੁਤ ਕੁਝ ਹੋਇਆ ਜੋ ਕਿ ਪੰਜਾਬ ਦੇ ਵਿੱਚ। ਜੇਕਰ ਅਸੀਂ ਸ਼੍ਰੋਮਣੀ ਅਕਾ- ਅਕਾਲੀ ਦਲ ਦਾ ਮਾਨ ਮੱਤਾ ਇਤਿਹਾਸ ਦੇਖੀਏ, ਸੌ ਸਾਲ ਪੁਰਾਣੀ ਪਾਰਟੀ ਹੈ, ਪੱਚੀ ਸਾਲ ਜੋ ਪੰਜਾਬ ਦੀ ਅ, ਸੇਵਾ 'ਚ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਸੋ ਪੰਜਾਬ ਨੂੰ ਬਹੁਤ ਵੱਡੀ ਦੇਣ ਆ। ਮੇਰੇ ਖਿਆਲ ਨਾਲ ਕਿ ਇਹ ਸਾਰੀਆਂ ਚੀਜ਼ਾਂ ਪੰਜਾਬ ਦੇ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਜਾਂ ਅਸੀਂ ਉਹਨੂੰ ਖਤਮ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਪੰਜਾਬ ਦੀ ਹੋਂਦ ਹਿੱਲਣੀ ਹੈ। ਸੋ ਅਗਰ ਗੁਨਾਹ ਕਰਕੇ ਕੋਈ ਗੁਨਾਹ ਕਬੂਲ ਕੀਤੇ ਜਾਣ, ਪ੍ਰਬੰਧ ਚਲਾਉਂਦਿਆਂ ਸੋ ਅਨੇਕਾਂ ਭੁੱਲਾਂ ਚੁੱਕਾਂ ਹੁੰਦੀਆਂ, ਤਾਂ ਬਖਸ਼ਣਹਾਰ ਹੈ, ਗੁਰੂ ਮਹਾਰਾਜ ਜੀ ਦਾ ਘਰ ਹੈ, ਇੱਥੇ ਉਹਨਾਂ ਨੇ ਅਰਦਾਸ ਕਰਕੇ ਸਾਰੀਆਂ ਗਲਤੀਆਂ ਕਬੂਲ ਕੀਤੀਆਂ ਤੇ ਅੱਜ ਜੋ ਉਹਨਾਂ ਤੇ ਹਮਲਾ ਹੋਣਾ, ਇਸ ਦੇ ਪਿੱਛੇ ਕੋਈ ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈ। ਵੀਆਈਪੀ ਟ੍ਰੀਟਮੈਂਟ ਦਾ ਵੀ ਲੋਕਾਂ ਨੇ ਬੜਾ ਇਸ ਚੀਜ਼ ਦਾ ਵੀ ਸਵਾਲ ਚੱਕੇ ਸੀ ਕਿ ਵੀਆਈਪੀ ਸਿਕਿਉਰਿਟੀ ਦਿੱਤੀ ਹੈ। ਦੇਖੋ, ਅੱਜ ਵਾਹਿਗੁਰੂ ਜੀ ਦੀ ਮਿਹਰ ਸਦਕਾ ਹੀ ਲੱਖ ਲੱਖ ਸ਼ੁਕਰ ਉਸ ਪਰਮਾਤਮਾ ਦਾ ਕਿ ਉਹ ਗੋਲੀ ਲੱਗਦਿਆਂ ਲੱਗਦਿਆਂ ਬਚੀ। ਸੋ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਜੀ।
ਜੇ ਇੱਕ ਪਾਸੇ Sukhbir Badal ਵੱਲੋਂ ਆਪਣੇ ਗੁਨਾਹ ਕਬੂਲ ਕੀਤੇ ਗਏ ਨੇ, ਸਭ ਤੋਂ ਵੱਡਾ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਉਹਨਾਂ ਨੂੰ ਸੇਵਾ ਲਾਈ ਤੇ ਉਹ ਸੇਵਾ ਕਰ ਵੀ ਰਹੇ ਨੇ, ਸਜ਼ਾ ਵੀ ਭੁਗਤ ਰਹੇ ਨੇ, ਪਰ ਕੀ ਲੱਗਦਾ ਇੱਕ ਪਾਸੇ ਤਾਂ ਆਪਾਂ ਕਹਿੰਦੇ ਕਿ ਅਸੀਂ ਅਕਾਲ ਤਖਤ ਦੇ ਹੁਕਮ ਨੂੰ ਮੰਨਦੇ ਹਾਂ, ਪਰ ਦੂਜੇ ਪਾਸੇ ਦੇਖਿਆ ਜਾਵੇ ਜਦੋਂ ਉਹਨਾਂ ਨੂੰ ਗੁਨਾਹ ਦੀ ਸਜ਼ਾ ਮਿਲ ਗਈ, ਉਹ ਸੇਵਾ ਕਰ ਰਹੇ ਨੇ, ਤਾਂ ਦੂਜਿਆਂ ਦਾ ਕੀ ਹੱਕ ਬਣਦਾ ਉਹਨਾਂ ਤੇ ਗੋਲੀ ਚੱਲ ਕੀ ਉਹ ਉਹ ਮੰਨਦੇ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ?
ਇਹੀ ਬਿਲਕੁਲ ਜੀ, ਇਹੀ ਮੈਂ ਗੱਲ ਕਹਿਣਾ ਚਾਹ ਰਹੀ ਹਾਂ ਕਿ ਜਿਨ੍ਹਾਂ ਨੇ ਇਹ ਹਰਕਤ ਕੀਤੀ, ਕੀ ਉਹ ਇਸ ਗੁਰੂ ਘਰ ਤੋਂ ਉੱਚੇ ਨੇ? ਕੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਚੇ ਨੇ? ਜਦ ਉਸ ਜਗ੍ਹਾ ਤੇ ਉਹਨਾਂ ਨੂੰ ਸ- ਸਜ਼ਾ ਦਾ ਜੋ ਐਲਾਨ ਕੀਤਾ ਗਿਆ, ਜੋ ਸਜ਼ਾ ਲਾਈ ਗਈ, ਜੋ ਹੁਕਮ ਲਾਏ ਗਏ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਉਹਨਾਂ ਉਹ ਆਪਣੀ ਸਜ਼ਾ ਪੂਰੀ ਕਰ ਰਹੇ ਨੇ ਜੋ ਹ- ਹੁਕਮ ਲੱਗੇ ਹੋਏ ਨੇ। ਤੇ ਜਿਨ੍ਹਾਂ ਨੇ ਵੀ ਇਹ ਗ- ਹਰਕਤ ਕੀਤੀ ਹੈ, ਉਹਦੇ ਪਿੱਛੇ ਕੁਛ ਨਾ ਕੁਛ ਸਾਜ਼ਿਸ਼ ਹੈ, ਜੋ ਕਿ ਮੈਨੂੰ ਨਹੀਂ ਲੱਗਦਾ। ਜਿਹੜੇ ਦੇਖੋ ਅੱਜ ਪ੍ਰਸ਼ਨ ਚੱਕਦੇ ਨੇ, ਮੈਂ ਇਹ ਮੈਂ ਵੀ ਦੇਖੋ ਐਜ਼ ਏ ਸਿੱਖ ਗੱਲ ਕਰ ਰਹੀ ਹਾਂ, ਮੈਂ ਇਸ ਗੱਲ ਨੂੰ ਬਿਲਕੁਲ ਵੀ ਪੋਲੀਟੀਕਲ ਨਾ ਜੋੜਿਆ ਜਾਵੇ। ਅਸੀਂ ਇੱਥੇ ਹੋਰ ਵੀ ਬਹੁਤ ਸਾਰੇ ਅ, ਸਿੱਖ ਭੈਣ ਭਰਾ ਮੇਰੇ ਆਲੇ ਦੁਆਲੇ ਖੜੇ ਨੇ। ਅਸੀਂ ਇਹ ਗੱਲ ਸੋਚੀਏ ਕਿ ਕੀ ਇੱਕ ਪਾਰਟੀ ਜਾਂ ਕਿਸੇ ਇੱਕ ਸ਼ਖਸ ਜਾਂ ਇੱਕ ਕਿਸੇ ਸਿੱਖ ਦਾ ਫਰਜ਼ ਹੈ ਕੌਮ ਦੀ ਰਾਖੀ ਕਰਨਾ, ਧਰਮ ਦੀ ਰਾਖੀ ਕਰਨਾ ਜਾਂ ਧਰਮ ਦਾ ਪ੍ਰਚਾਰ ਕਰਨਾ? ਸਿਰਫ ਇੱਕ ਬੰਦੇ ਨੂੰ ਹੀ ਟਾਰਗੇਟ ਕਰਕੇ, ਇੱਕ ਜਣੇ ਨੂੰ ਹੀ ਕਰਕੇ ਅਸੀਂ ਆਪਣੇ ਪੰਜਾਬ ਲਈ ਖਤਰਾ ਪੈਦਾ ਕਰ ਰਹੇ ਹਾਂ। ਅੱਜ ਜੋ ਅਸੀਂ ਕਰ ਰਹੇ ਹਾਂ, ਇਹ ਪੰਜਾਬੀਆਂ ਨੂੰ ਸਮਝਣਾ ਪਏਗਾ। ਇਕੱਲਾ ਇੱਕ ਇਨਸਾਨ ਦੇ ਨਾਲ ਪੰਜਾਬ ਦਾ ਨੁਕਸਾਨ ਨਹੀਂ ਹੋ ਰਿਹਾ। ਇੱਥੇ ਹਰ ਇੱਕ ਸਿੱਖ ਦਾ ਫਰਜ਼ ਹੈ ਅੱਜ ਧਰਮ ਦਾ ਪ੍ਰਚਾਰ ਕਰੋ ਆਪਦੇ ਬੱਚਿਆਂ ਨੂੰ। ਅਸੀਂ ਦੇਖੋ, ਸਾਡੇ ਬੱਚਿਆਂ ਨੇ ਕੇਸ ਕਤਲ ਕਰਾਏ, ਕਈ ਬੱਚੇ ਇੱਦਾਂ ਦੇ ਨੇ। ਅਸੀਂ ਕਿੰਨਾ ਕੁ ਧਰਮ ਪ੍ਰਚਾਰ ਆਪਦੇ ਘਰਾਂ ਚੋਂ ਕਰ ਰਹੇ ਹਾਂ?
ਇੱਕ ਪਾਰਟੀ ਦਾ ਨਹੀਂ ਇਕੱਲੀ ਜ਼ਿੰਮੇਵਾਰੀ ਬਣਦੀ, ਠੀਕ ਹੈ, ਜਦ ਪਾਰਟੀ ਸਰਕਾਰ 'ਚ ਸੀ, ਪੰਜਾਬ ਨੂੰ ਜਿਹੜੀਆਂ ਦੇਣਾ ਦਿੱਤੀਆਂ ਉਹਨਾਂ ਦਾ ਵੀ ਖਿਆਲ ਕਰਨਾ ਚਾਹੀਦਾ ਸਾਨੂੰ, ਉਹ ਵੀ ਰੱਖਣਾ ਚਾਹੀਦਾ। ਬਾਕੀ ਜੇ ਇੱਕ ਇੱਕ ਇਨਸਾਨ ਚਾਰ ਵਾਰੀ ਪੰਜ ਵਾਰੀ ਮਾਫੀ ਮੰਗ ਚੁੱਕੇ ਨੇ, ਕਬੂਲ ਕਰ ਚੁੱਕੇ ਨੇ ਕਿ ਵੀ ਮੈਂ ਸਾਰੀ ਪਾਰਟੀ ਦੀਆਂ ਜੋ ਗਲਤੀਆਂ ਆਪਦੀ ਝੋਲੀ ਪਾਉਂਦਾ ਵਾਂ, ਤੇ ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਮਾਫ ਕਰਨਾ ਚਾਹੀਦਾ। ਜੇ ਅਸੀਂ ਜਿਨ੍ਹਾਂ ਨੇ ਕਤਲੇਆਮ ਕੀਤੇ ਸਿੱਖਾਂ ਦੇ ਚੁਰਾਸੀ ਦੇ ਵਿੱਚ, ਉਹਨਾਂ ਨੂੰ ਮੰਤਰੀ ਤੇ ਸੰਤਰੀ ਬਣਾ ਕੇ ਅੱਜ ਵੀ ਉਹਨਾਂ ਦੇ ਝੰਡੇ ਚੱਕੇ ਜਾਂਦੇ ਨੇ। ਐਡਾ ਵੱਡਾ ਦਿਲ ਹੈ ਪੰਜਾਬੀਆਂ ਦਾ, ਤੇ ਕੀ ਗੱਲ ਹੈ ਜਿਨ੍ਹਾਂ ਨੇ ਪੰਜਾਬ ਦੀ ਪੱਚੀ ਸਾਲ ਸੇਵਾ ਕੀਤੀ, ਕਿ ਉਹਨਾਂ ਨੂੰ ਇੱਕ ਵਾਰੀ ਮਾਫੀ ਦਾ ਵੀ ਹੱਕਦਾਰ ਨਹੀਂ ਹੈਗੇ? ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਪੈਣੀ ਇਹ ਗੱਲ ਜੀ।
ਬੀਬੀ ਜੀ, ਜਿਵੇਂ ਕਿ ਦੇਖਿਆ ਜਾਂਦਾ ਜਦੋਂ ਇਸ ਦਰ ਤੇ ਆ ਕੇ ਕੋਈ ਨੀਵਾਂ ਹੋ ਕੇ ਸੇਵਾ ਕਰਦਾ ਤਾਂ ਉਹ ਗੁਰੂ ਰਾਮਦਾਸ ਜੀ ਦਾ ਸੇਵਾਦਾਰ ਹੁੰਦਾ। ਅੱਜ ਇੱਕ ਸੇਵਾਦਾਰ ਸੇਵਾ ਕਰ ਰਿਹਾ ਸੀ, ਪਰ ਇੱਕ ਸੇਵਾਦਾਰ ਤੇ ਇਸ ਤਰ੍ਹਾਂ ਹਮਲਾ ਹੋਣਾ ਕਿ ਗੁਰੂ ਘਰ ਤੇ ਹਮਲਾ ਹੋ ਬਰਾਬਰ ਹੈ?
ਬਿਲਕੁਲ ਜੀ, ਗੁਰੂ ਘਰ ਤੇ ਹਮਲਾ ਤਾਂ ਦੇਖੋ, ਮੈਂ ਤਾਂ ਪਹਿਲੇ ਹੀ ਕਿਹਾ ਕਿ ਜਿਸਨੇ ਵੀ ਇਹ ਹਰਕਤ ਕੀਤੀ ਹੈ ਗੁਰੂ ਦੇ ਹੁਕਮ 'ਚ ਨਹੀਂ ਹੈ, ਗੁਰੂ ਦੇ ਭਾਣੇ 'ਚ ਨਹੀਂ ਹੈ ਕਿ ਜਦ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਜਾਰੀ ਕੀਤੇ ਗਏ, ਇੱਕ ਨਿਮਾਣੇ ਸਿੱਖ ਵਜੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਦੀ ਸਜ਼ਾ ਪੂਰੀ ਕਰ ਰਹੇ ਹਨ ਤੇ ਉਹਨਾਂ ਦੇ ਉੱਤੇ ਹਮਲਾ ਕਰਨਾ, ਇਸ ਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਹੈ।
ਬੀਤੇ ਦਿਨ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਲੇਡੀਜ਼ ਕੋਲੋਂ ਲੰਘ ਰਹੀ ਹੁੰਦੀ ਹੈ ਔਰਤ, ਤਾਂ ਉਸਦਾ ਪੈਰ ਅਚਾਨਕ ਹੀ ਲੱਗ ਜਾਂਦਾ, ਪਰ ਲੋਕਾਂ ਨੇ ਉਸ ਨੂੰ ਮਜ਼ਾਕ ਦੇ ਰੂਪ ਵਿੱਚ ਲੈ ਲੈਂਦੇ ਨੇ। ਕੀ ਲੱਗਦਾ ਕਿ ਗੁਰੂ ਘਰ ਦਾ ਇੱਕ ਨਿਮਾਣਾ ਹੋ ਕੇ ਸੇਵਾਦਾਰ ਸੇਵਾ ਕਰ ਰਿਹਾ ਤੇ ਇਸ ਤਰ੍ਹਾਂ ਦੇ ਮਜ਼ਾਕ ਲੋਕਾਂ ਨੂੰ ਨਹੀਂ ਕਰਨੇ ਚਾਹੀਦੇ?
ਦੇਖੋ ਜੀ, ਇੱਦਾਂ ਦੇ ਲੋਕ ਜਿਹੜੇ ਇੱਦਾਂ ਦੀਆਂ ਹਰਕਤਾਂ ਕਰਦੇ ਆ ਜਾਂ ਮਜ਼ਾਕ ਕਰਦੇ ਆ, ਮੇਰੀ ਨਜ਼ਰਾਂ ਦੇ ਵਿੱਚ ਉਹ ਖੁਦ ਕੁਝ ਕਰਨ ਲਾਇਕ ਨਹੀਂ ਹੈਗੇ। ਆਪ ਦਾ ਕੰਟਰੀਬਿਊਸ਼ਨ, ਆਪ ਦਾ ਯੋਗਦਾਨ ਦੱਸਣ ਕਿ ਪੰਜਾਬ ਲਈ ਕੀ ਹੈਗਾ ਜਾਂ ਕੌਮ ਲਈ ਕੀ ਹੈਗਾ, ਜਾਂ ਤੁਸੀਂ ਕਿਹੜੇ ਕੰਮ ਚੰਗੇ ਕਰ ਦਿੱਤੇ ਹੈ ਇਸ ਕੌਮ ਦੇ ਲਈ, ਪੰਜਾਬ ਦੇ ਲਈ। ਤੁਸੀਂ ਇਹ ਇਹ ਹਰਕਤਾਂ ਕਰ ਰਹੇ ਹੋ, ਸਿਰਫ ਬੈਠ ਕੇ ਸੋਸ਼ਲ ਮੀਡੀਆ ਤੇ ਤੁਸੀਂ ਮਜ਼ਾਕ ਬਣਾ ਦਿਓ, ਜਦਕਿ ਇੱਕ ਟੂਰਿਸਟ ਅਗਰ ਕੋਈ ਆਇਆ, ਉਸ ਨੂੰ ਨਹੀਂ ਪਤਾ ਹੈ ਕਿ ਵੀ ਇਹ ਕੌਣ ਬੈਠੇ ਹੋਏ ਆ। ਅਗਰ ਉਸਨੇ ਪੈਰਾਂ ਨੂੰ ਟੱਚ ਕੀਤਾ ਹੈ ਤਾਂ ਅਟੈਚ ਹੋਇਆ ਸੀ, ਉਹਨਾਂ ਨੇ ਲੱਤ ਪਰੇ ਕਰ ਲਈ।
ਟੱਚ ਹੋਇਆ ਸੀ,
ਸੋ ਇਸ ਦੇ ਵਿੱਚ ਕੋਈ ਏਡੀ ਵੱਡੀ ਗੱਲ ਨਹੀਂ ਸੀ ਕਿ ਮਜ਼ਾਕ ਬਣਾਉਣ ਵਾਲੀ ਗੱਲ ਆ। ਇਹ ਤਾਂ ਜਿਸ ਤਰੀਕੇ ਨਾਲ ਕਿਸੇ ਦਾ ਕਹਿੰਦੇ ਹੈ ਵਾਚਣਾ ਹੈ ਕਿ ਜਿੰਨੇ ਜਿਸ ਤਰੀਕੇ ਨਾਲ ਦੇਖਣਾ, ਉਸ ਦੀ ਸੋਚ ਦੇ ਮੁਤਾਬਿਕ ਉਹ ਦੇਖਦਾ ਹੈ। ਜੀ
ਬਿਲਕੁਲ ਜੀ। ਹੁਣ ਕੀ ਮੰਨਣਾ ਹੋਵੇ ਕਿ ਹਾਲੇ ਵੀ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੁੰਦਾ ਸਾਨੂੰ ਸਾਰਿਆਂ ਨੂੰ ਉਹ ਮੰਨਣਾ ਚਾਹੀਦਾ, ਤੇ ਜਿਹੜੀ ਵੀ ਹੁਣ ਸਜ਼ਾ ਉਹਨਾਂ ਨੂੰ ਸੁਣਾਈ ਗਈ ਉਹ ਆਪਣੀ ਸਜ਼ਾ ਭੁਗਤ ਰਹੇ ਨੇ, ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਨਹੀਂ ਹੋਣੀ ਚਾਹੀਦੀ।
ਦੇਖੋ ਜੀ, ਇਹ ਤਾਂ ਹਰ ਸਿੱਖ ਨੂੰ ਹੁਕਮ ਹੈ ਕਿ ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਹੈ ਉਸ ਨੂੰ ਮੰਨਣਾ ਚਾਹੀਦਾ ਹੈ, ਔਰ ਉਸ ਤੋਂ ਵੱਡੀ ਗੱਲ ਤਾਂ ਕੋਈ ਹੋਰ ਹੈ ਹੀ ਨਹੀਂ ਹੈ ਕਿ ਜਦ ਅਕਾਲ ਤਖਤ ਸਾਹਿਬ ਨੇ ਜੋ ਹੁਕਮ ਸੁਣਾਤਾ, ਜੋ ਸਜ਼ਾ ਲਗਾ ਦਿੱਤੀ, ਉਸ ਤੋਂ ਬਾਅਦ ਕੋਈ ਵੀ ਇੱਦਾਂ ਦੀ ਹਰਕਤ ਕਰਨ ਵਾਲਾ ਉਹ ਗੁਰੂ ਦਾ ਸਿੱਖ ਹੋ ਹੀ ਨਹੀਂ ਸਕਦਾ।
ਬਿਲਕੁਲ ਜੀ, ਧੰਨਵਾਦ ਜੀ। ਸੋ ਇਹ ਸਨ ਬੀਬੀ ਜਸਵਿੰਦਰ ਕੌਰ ਸੋਹਲ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜਾ Sukhbir Badal ਤੇ ਜਦੋਂ ਹਮਲਾ ਕੀਤਾ ਗਿਆ ਤਾਂ ਉਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਪੰਜ ਸਿੰਘ ਸਾਹਿਬਾਨਾਂ ਵੱਲੋਂ ਉਹਨਾਂ ਦੇ ਗੁਨਾਹਾਂ ਦੀ ਉਹਨਾਂ ਨੂੰ ਸਜ਼ਾ ਦਿੱਤੀ ਗਈ, ਉਹ ਸੇਵਾ ਕਰ ਰਹੇ ਨੇ, ਸਜ਼ਾ ਭੁਗਤ ਰਹੇ ਨੇ, ਤੇ ਕਿਸੇ ਨੂੰ ਵੀ ਉਹਨਾਂ ਤੇ ਇਸ ਤਰ੍ਹਾਂ ਹਮਲਾ ਨਹੀਂ ਕਰਨਾ ਚਾਹੀਦਾ, ਨਾ ਹੀ ਹਮਲਾ ਕਰਨ ਦਾ ਕੋਈ ਹੱਕ ਹੈ। ਜਦੋਂ ਕਿ ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦੇ ਹਾਂ ਤਾਂ ਫਿਰ ਸਾਨੂੰ ਵੀ ਇਹ ਦੇਖਣਾ ਹੋਵੇਗਾ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ ਉਹ ਸਾਨੂੰ ਮੰਨਣਾ ਪਵੇਗਾ ਤੇ ਉਹਨਾਂ ਦੇ ਹੁਕਮ ਅਨੁਸਾਰ ਹੀ ਚੱਲਣਾ ਪਵੇਗਾ। ਤੇ ਰਹੀ ਗੱਲ Sukhbir Badal ਜਾਂ ਉਹਨਾਂ ਦੇ ਨਾਲ ਉਸ ਸਮੇਂ ਰਹੇ ਮੰਤਰੀਆਂ ਦੀ, ਤਾਂ ਜੋ ਉਹਨਾਂ ਨੂੰ ਸਜ਼ਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਦਿੱਤੀਆਂ ਨੇ ਤਾਂ ਉਹ ਆਪਣੀ ਸਜ਼ਾ ਭੁਗਤ ਰਹੇ ਨੇ, ਸੇਵਾ ਕਰ ਰਹੇ ਨੇ ਤੇ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਦੇ ਗੁਨਾਹਾਂ ਦੀ ਜਿਹੜੀ ਸਜ਼ਾ ਦਿੱਤੀ ਗਈ ਸੀ, ਉਹ ਅੱਜ ਆਪਣੇ ਸ- ਗੁਨਾਹਾਂ ਦੀ ਸਜ਼ਾਵਾਂ ਜਿਹੜੀਆਂ ਕਿ ਉਹ ਭੁਗਤ ਵੀ ਰਹੇ ਨੇ ਤੇ ਕਿਸੇ ਨੂੰ ਵੀ ਕਿੰਤੂ ਪਰੰਤੂ ਕਰਨ ਦੀ ਕੋਈ ਵੀ ਲੋੜ ਨਹੀਂ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।